ਇਹ ਖਬਰ ਬੱਸ
ਤੇ ਮੇਨ ਓਵਰ ਸਪੀਡਿੰਗ ਤੇ ਆਪਾਂ ਸਖਤੀ ਨਾਲ ਕਾਰਵਾਈ ਕਰਾਂਗੇ। ਬੱਸਸ ਦੇਖਣ ਵਿੱਚ ਆਇਆ ਹੈ ਕਿ ਬੱਸਸ ਸਵਾਰੀ ਲਈ ਕਾਫੀ ਤੇਜ਼ ਚੱਲਦੀ ਹੈ।
ਵੱਡੇ ਟਰਾਂਸਪੋਰਟਰ ਜਿਹੜੇ ਉਹ ਖੁੱਲੇ ਛੱਡੇ ਹੋਏ ਆ ਕਿ ਲੋਕਾਂ ਦੀ ਜਾਨ ਦੀ ਵੀ ਕੋਈ ਪਰਵਾਹ ਨਹੀਂ, ਜਿਹਨੂੰ ਮਰਜ਼ੀ ਮਿੱਧੀ ਜਾਣ, ਜੋ ਮਰਜ਼ੀ ਕਰੀ ਜਾਣ।
ਅ, ਬੱਸ ਓਵਰ ਸਪੀਡ 'ਚ ਸੀ ਐਕਚੁਅਲੀ, ਤੇ ਇਹ ਮਤਲਬ ਪੋਲ ਤੋਂ ਪਹਿਲਾਂ ਟਰ- ਅ, ਬੱਸ ਵਾਲਾ ਕਿਸੇ ਵਹੀਕਲ ਨੂੰ ਓਵਰਟੇਕ ਕਰਨ ਲੱਗਿਆ ਸੀਗਾ।
ਬੱਸਸ ਤੇ ਖਾਸ ਕਰ specially within the city limits and outside also ਆਪਾਂ ਸਖਤੀ ਨਾਲ ਕਾਰਵਾਈ ਕਰੀਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸਵੇਰ ਤੋਂ ਇੱਕ ਵੱਡੀ ਖਬਰ ਚੱਲ ਰਹੀ ਹੈ ਕਿ Faridkot ਦੇ ਵਿੱਚ ਹਾਦਸਾ ਹੋਇਆ ਹੈ, ਭਿਆਨਕ ਹਾਦਸਾ ਹੋਇਆ ਹੈ। ਪੰਜ ਲੋਕਾਂ ਦੀ ਮੌਤ ਹੋ ਗਈ ਹੈ ਤੇ ਲਗਭਗ ਪੱਚੀ ਤੋਂ ਵੱਧ ਲੋਕ ਜ਼ਖਮੀ ਆ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਇਹ ਹਾਦਸਾ ਹੋਣ ਤੋਂ ਬਾਅਦ ਅਕਸਰ ਹੀ ਬਾਕੀ ਹਾਦਸਿਆਂ ਵਾਂਗ ਸਰਕਾਰ ਹੁਣ ਜਾਗੇਗੀ ਤੇ ਹੁਣ ਓਵਰ ਸਪੀਡ ਦੀ ਗੱਲ ਕਰੇਗੀ, ਓਵਰ ਸਪੀਡ ਰੋਕਣ ਦੀ ਗੱਲ ਕਰੇਗੀ, ਕਿਉਂਕਿ ਇਸ ਹਾਦਸੇ ਦਾ ਕਾਰਨ ਪ੍ਰਮੁੱਖ ਰੂਪ ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਭਾਰੇ ਵਾਹਨਾਂ ਦੀ, ਖਾਸ ਕਰਕੇ ਬੱਸਾਂ ਦੀ ਓਵਰ ਸਪੀਡ ਕਰਕੇ ਇਹ ਹਾਦਸੇ ਵਾਪਰਦੇ ਆ ਤੇ ਇਹ ਵੀ ਹਾਦਸਾ ਇਸੇ ਕਰਕੇ ਹੀ ਵਾਪਰਿਆ। ਜ਼ਿਕਰਯੋਗ ਹੈ ਕਿ ਸਰਕਾਰ ਨੇ, ਟਰਾਂਸਪੋਰਟ ਵਿਭਾਗ ਨੇ ਨਿਯਮ ਬਣਾਏ ਹੋਏ ਆ ਕਿ ਕਿਹੜੀ ਗੱਡੀ ਕਿੰਨੀ ਰਫ਼ਤਾਰ ਤੇ ਚੱਲੇਗੀ। ਉਹਦੀ ਕੰਪਨੀਆਂ ਨੇ ਉਹਦੇ ਵਿੱਚ ਸਪੀਡ ਗਵਰਨਰ ਵੀ ਫਿੱਟ ਕੀਤੇ ਹੋਏ ਆ ਕਿ ਉਸ ਤੋਂ ਵੱਧ ਉਹ ਨਹੀਂ ਭੱਜ ਸਕੇਗੀ, ਪਰ ਅਕਸਰ ਗੱਡੀਆਂ ਵਾਲੇ ਉਹ ਸਪੀਡ ਗਵਰਨਰ ਹਟਾ ਦਿੰਦੇ ਆ ਤੇ ਆਪਣੀ ਗੱਡੀ ਸੜਕਾਂ ਤੇ ਤੇਜ਼ ਭਜਾਉਂਦੇ ਆ। ਹੁਣ ਇਸ ਵੱਡੇ ਹਾਦਸੇ ਤੋਂ ਬਾਅਦ ਉਹਨਾਂ ਸਪੀਡ ਗਵਰਨਰਾਂ ਦੀ ਯਾਦ ਆਈ ਆ, ਉਹਨਾਂ ਨੂੰ ਚੈੱਕ ਕੀਤਾ ਜਾਊਗਾ, ਕਮੇਟੀਆਂ ਬਣਨਗੀਆਂ, ਜਾਂਚਾਂ ਹੋਣਗੀਆਂ ਤੇ ਇਹਨਾਂ ਦੇ ਚਲਾਨ ਹੋਣਗੇ।
ਅ, ਬੱਸ ਓਵਰ ਸਪੀਡ 'ਚ ਸੀ ਐਕਚੁਅਲੀ, ਤੇ ਇਹ ਮਤਲਬ ਪੋਲ ਤੋਂ ਪਹਿਲਾਂ ਟਰ- ਅ, ਬੱਸ ਵਾਲਾ ਕਿਸੇ ਵਹੀਕਲ ਨੂੰ ਓਵਰਟੇਕ ਕਰਨ ਲੱਗਿਆ ਸੀਗਾ ਤੇ ਬੱਸ ਇਹ ਤੋਂ ਕੰਟਰੋਲ ਨਹੀਂ ਹੋਈ, ਬੱਸ ਡੋਲਾ ਖਾ ਗਈ ਤੇ ਦੋਵਾਂ ਮਤਲਬ ਟਰੱਕ ਤੇ ਬੱਸ ਆਪਸ 'ਚ ਟੱਕਰ ਗਏ। ਟਰੱਕ ਉਧਰ ਪਲਟ ਗਿਆ ਤੇ ਬੱਸ ਨਹਿਰ 'ਚ ਚਲੀ ਗਈ। ਮੈਂ ਮਗਰ ਸੀਗਾ ਤਾਂ ਕਰਕੇ ਮੈਂ ਸੇਫ ਰਹਿ ਗਿਆ। ਅ- ਅੱਗੇ ਜਿਹੜੇ ਪੈਸੇਂਜਰ ਸੀਗੇ ਉਹਨਾਂ ਦਾ ਮਤਲਬ ਵਾਹਵਾ ਬੁਰਾ ਹਾਲ ਹੋਇਆ।
ਕਿੰਨੀਆਂ ਸਵਾਰੀਆਂ ਸੀ ਇਸ ਬੱਸ 'ਚ?
ਬ- ਬੱਸ ਫੁੱਲ ਸੀਗੀ।
ਹੁਣ ਦੇਖੋ, ਗੱਲ ਇਹ ਆ, ਪੰਜਾਬ ਸਰਕਾਰ ਕੀ ਕਹਿੰਦੀ ਆ? ਉਹ ਕਹਿੰਦੀ ਆ, ਅਸੀਂ ਜੇ ਇਹਨਾਂ ਦੀ ਜਾਂਚ ਪੜਤਾਲ ਕਰਾਂਗੇ। ਜਾਂਚ ਪੜਤਾਲ ਜਿਹੜੀ ਪਹਿਲਾਂ ਕਰਨੀ ਬਣਦੀ ਸੀ, ਜੋ ਕੰਮ ਸਰਕਾਰ ਦਾ ਪਹਿਲਾਂ ਕਰਨ ਵਾਲਾ ਸੀ, ਉਹ ਪਿੱਛੋਂ ਕਰਨ ਦਾ ਕੀ ਫਾਇਦਾ ਜਦੋਂ ਲੋਕਾਂ ਦੀਆਂ ਜਾਨਾਂ ਹੀ ਤੁਰ ਜਾਣ। ਹੁਣ ਇਹਨਾਂ ਨੂੰ ਅੱਖਾਂ ਜਾਗ ਪਈਆਂ, ਹੁਣ ਇਹ ਜਾਗ ਪਏ, ਹੁਣ ਇਹਨਾਂ ਨੂੰ ਚੇਤਾ ਆ ਗਿਆ ਕਿ ਯਾਰ ਸਪੀਡ ਲਿਮਟ ਵੀ ਚੈੱਕ ਕਰਨੀ ਹੈ। ਹਾਲਾਂਕਿ ਉਸ ਟਾਈਮ ਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਸਿਰਫ ਹਰਲ ਹਰਲ ਬੱਸਾਂ ਦੀ ਹੋ ਰਹੀ ਸੀ, ਪੰਜਾਬ ਸਰਕਾਰ ਦਾ ਕੋਈ ਧਿਆਨ ਨਹੀਂ। ਇਹ ਤਾਂ ਹੁਣ ਇਹ ਆ ਵੀ ਅਬ ਪਛਤਾਏ ਕਾ ਕਿਆ ਫਾਇਦਾ ਜਬ ਚਿੜੀਆ ਚੁਗ ਗਈ ਖੇਤ। ਹੁਣ ਕੀ ਫਾਇਦਾ ਉਹਨਾਂ ਗੱਲਾਂ ਦਾ? ਸੋ ਮੇਰੀ ਪੰਜਾਬ ਸਰਕਾਰ ਤੋਂ ਇਹ ਮੰਗ ਹੈ, ਜਿੰਨੇ ਬੰਦੇ ਹਾਦਸੇ ਦੇ ਵਿੱਚ ਮਾਰੇ ਗਏ ਆ ਉਹਨਾਂ ਨੂੰ ਘੱਟੋ ਘੱਟ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜ਼ਖਮੀ ਹੋਏ ਆ ਉਹਨਾਂ ਜ਼ਖਮੀਆਂ ਦਾ ਇਲਾਜ ਪੰਜਾਬ ਸਰਕਾਰ ਨੂੰ ਮੁਫਤ ਕਰਵਾ ਕੇ ਦੇਣਾ ਚਾਹੀਦਾ ਤੇ ਇਸ ਤਰ੍ਹਾਂ ਦਾ ਟਰਾਂਸਪੋਰਟ ਜੋ ਸਿਸਟਮ ਆ ਉਹਦੇ ਤੇ ਧਿਆਨ ਦੇਣਾ ਚਾਹੀਦਾ। ਆਮ ਤੌਰ ਤੇ ਕੀ ਆ, ਵੱਡੇ ਟਰਾਂਸਪੋਰਟਰ ਜਿਹੜੇ ਉਹ ਖੁੱਲੇ ਛੱਡੇ ਹੋਏ ਆ ਕਿ ਲੋਕਾਂ ਦੀ ਜਾਨ ਦੀ ਵੀ ਕੋਈ ਪਰਵਾਹ ਨਹੀਂ, ਜਿਹਨੂੰ ਮਰਜ਼ੀ ਮਿੱਧੀ ਜਾਣ, ਜੋ ਮਰਜ਼ੀ ਕਰੀ ਜਾਣ। ਇਹ ਇਸੇ ਸਾਲ ਦੇ ਵਿੱਚ ਵਿੱਚ ਮੈਂ ਸਮਝਦਾ ਦੂਜਾ ਹਾਦਸਾ।
ਹੈਵੀ ਡਿਊਟੀ ਬੈਰੀਕੇਡਿੰਗ ਕਰਾਂਗੇ ਵਹਾਂ ਪੇ ਅ, ਦੋਨੋਂ ਪਾਸੇ, ਤਾਂ ਕਿ ਆਗੇ ਸੇ ਨਾ ਆਏ। ਤੇ ਮੇਨ ਓਵਰ ਸਪੀਡਿੰਗ ਤੇ ਆਪਾਂ ਸਖਤੀ ਨਾਲ ਕਾਰਵਾਈ ਕਰਾਂਗੇ। ਬੱਸਸ ਦੇਖਣ ਵਿੱਚ ਆਇਆ ਹੈ ਕਿ ਬੱਸਸ ਸਵਾਰੀ ਲਈ ਕਾਫੀ ਤੇਜ਼ ਚਲਦੀ ਹੈ। ਪਹਿਲੇ ਵੀ ਆਪਾਂ ਰੋਡ ਸੇਫਟੀ ਮੀਟਿੰਗਸ ਮੇਂ ਬਾਰ-ਬਾਰ ਇਸ ਇਸ ਦੀ ਸਮੀਖਿਆ ਕਰਦੇ ਹੈਗੇ ਕਿ ਕਿੰਨੀ ਅ, ਚਲਾਨ ਕੀਤੇ ਜਾ ਰਹੇ ਓਵਰ ਸਪੀਡਿੰਗ ਤੇ, ਬਟ ਜ਼ਰੂਰਤ ਹੈ ਕਿ ਬੱਸਸ ਤੇ ਖਾਸ ਕਰ specially within the city limits and outside also ਆਪਾਂ ਸਖਤੀ ਨਾਲ ਕਾਰਵਾਈ ਕਰੀਏ, ਤਾਂ ਕਿ ਐਸੀ ਅ, ਕੀਮਤੀ ਜਾਨਾਂ ਆਗੇ ਸੇ ਨਾ ਜਾ ਪਾਏ ਤੇ।